ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਕੋਲੇ ਵੱਛੀ ਆ ਟੌਪ ਬਰੀਡ, ਤੇ ਇੱਕ ਬਾਈ ਕੋਲੇ ਤੋਕੜ ਵਹਿੜ ਆ ਬਾਈ, ਤੇ ਇੱਕ ਗੱਬਣ ਟੌਪ ਬਰੀਡ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸਿੰਘ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਮਹਾਰਾਜ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰੋਬਾਰ ਸੋਹਣਾ, ਬਹੁਤ ਸੋਹਣਾ।
ਚਲੋ ਵਧੀਆ। ਤੇ ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ ਹੈ।
ਹੂੰ ਨੇੜੇ ਪਿੰਡ
ਨੇੜੇ ਦੇ ਨੰਬਰ ਪਿੰਡ ਰਹਿ ਗਏ ਆਪਾਂ ਨੂੰ, ਬਰਨਾਲੇ ਵਾਲੇ ਪਾਸੋਂ ਸਹਿਣਾ ਨੇੜੇ ਪੈ ਜਾਂਦਾ, ਤਪੇ ਵਾਲੇ ਪਾਸੇ ਤੋਂ ਆਪਾਂ ਨੂੰ ਮੰਨ ਲਓ ਵੀ ਬੱਲੋ ਕੇ ਆਲੀ ਕੇ ਨੇੜੇ ਪੈ ਜਾਂਦਾ, ਭਗਤੀ ਵਾਲੇ ਪਾਸੇ ਤੇ ਮੋਗੇ ਵਾਲੇ ਪਾਸੇ ਆਪਾਂ ਨੂੰ ਭਦੌੜ ਨੇੜੇ।
ਓਕੇ ਬਾਈ ਜੀ। ਤੇ ਬਾਈ ਦਾ ਕੰਟੈਕਟ ਨੰਬਰ ਜਿਹੜਾ ਸਕਰੀਨ ਤੇ ਵੀ ਚੱਲ ਰਿਹਾ। ਤੇ ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ, ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਮੰਨ ਲਓ ਵੀ ਅੱਠ ਮਹੀਨੇ ਜੀ।
ਅੱਠਾਂ ਮਹੀਨੇ ਦੀ ਉਮਰ।
ਹਾਂਜੀ।
ਕਿਹੜੇ ਸੀਮਨ ਦੀ ਆ ਪਤਾ ਕੁਛ?
ਡਾਇਮੰਡ ਹੈ, ਪੀਸ ਹੈ, ਚਾਲੀ ਇੱਕ ਸੋਲਾਂ ਡੈਨਮਾਰਕ।
ਠੀਕ ਆ, ਓਕੇ। ਤੇ ਮਾਂ ਦਾ ਰਿਕਾਰਡ ਬਾਈ?
ਮਾਂ ਦਾ ਰਿਕਾਰਡ ਹੈਗਾ ਸਤਾਈ ਕਿਲੋ।
ਓਕੇ ਬਾਈ। ਝੋਲੀ ਕਿਵੇਂ ਆ? ਚਾਰ ਥਣ?
ਚਾਰੇ ਥਣਾਂ ਇੱਕੋ ਜਿਹੇ। ਤੇ ਮੈਂ ਬੱਚਾ ਪੂਰਾ ਸਾਫ ਸੁੱਚਾ, ਐ ਮੋਤੀਆਂ ਵਰਗੇ ਥਣ ਹੋਗੇ, ਨਾਲ ਮੰਨ ਲਾ ਵੀ ਨਿਸ਼ਾਨੀ ਵੀ ਨਹੀਂ ਹੋਊ।
ਲੈ ਝੋਲੀ ਨੇੜ ਤੋਂ ਚੈੱਕ ਕਰ ਲਓ ਬਾਈ, ਕਿਆ ਬਾਤ ਆ ਬਾਈ। ਹੂੰ ਸਹੀ ਆ, ਫੋਟ ਸਾਂਗ ਨਹੀਂ ਹੈਗੀ। ਖੋਲੀ ਬਾਈ ਤੋਰੀ।
ਕੋਰਾ
ਇੱਕ ਨੰਬਰ ਬੱਚਾ, full breed quality, full print print ਬੜਾ ਚੰਗਾ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਨਾਸਾਂ ਨੂਸਾਂ ਗੁਲਾਬੀ। ਕੁਆਲਿਟੀ ਚੈੱਕ ਕਰੋ ਬਾਈ ਤੇ ਤੋਰਾ ਚੈੱਕ ਕਰ ਲਓ।
ਬਾਹਲੀ ਸੋਹਣੀ ਕੁਆਲਿਟੀ ਹੈ ਬੱਚੇ,
ਚਮਕ ਚਮਕ ਕਰਮ ਵਾਲੀ ਦੇ ਪੂਰੀ ਆ, ਡਾਇਮੰਡ ਪੀਸ ਆ ਬੱਚਾ ਬਾਈ।
ਬਾਹਲੀ ਚੰਗ।
ਮੈਂ ਕਹਿੰਦਾ ਮੂੰਹੋਂ ਬੋਲਦਾ ਯਾਰ ਬੱਚਾ ਹਨਾ।
ਹਾਂਜੀ ਹਾਂ, ਮੈਂ ਕਿਹਾ ਦੱਸੂਗਾ ਜਿਹਨੇ ਪਾਲ ਲਿਆ ਵੀ ਇੱਕ ਚੀਜ਼ ਹੈ।
ਹੂੰ ਇੱਕ ਚੀਜ਼ ਆ ਬਾਈ, ਕੁਆਲਿਟੀ ਆ। ਲੈ ਤੋਰਾ ਦੇਖੋ, ਕਿਆ ਬਾਤ।
ਹਾਂ, ਤੋ ਰਾਤਾਂ ਰਾਤ ਇਹ ਸੱਪਣਪਣਾ ਬੱਚੇ ਦਾ ਦੇਖ, ਮੂੰਹ ਦਿਖਾਈ ਖਰਗੋਸ਼ ਵਾਂਗੂ ਦੇ।
ਹੂੰ ਸਹੀ ਗੱਲ। ਕਾਹਨੂੰ ਮਿਲਦੇ ਆ ਇਹੋ ਜਿਹੇ ਬੱਚੇ ਹਨਾ ਬਾਈ।
ਖੜ ਜਾ ਪੁੱਤ, ਖੜ ਜਾ। ਹਾਂਜੀ, ਮੈਂ ਨਿਕਲਦਾ ਕਿਹੜਾ ਦਿੰਦਾ ਹੈ ਇਹ ਤਾਂ ਮੰਨ ਲਾ ਵੀ ਤੂੰ ਨਾ ਪੁੱਤ ਨਾ ਅਣਜਾਣ ਬੰਦੇ ਫੜਾ ਦਿੰਦੇ ਆ, ਜਾਣਕਾਰ ਥੋੜੀ ਦਿੰਦਾ ਇਹ ਜਿਹਾ ਜਾਨਵਰ।
ਕੁਆਲਿਟੀ ਕਦੇ ਕਦੇ ਬੱਚਾ ਨਿਕਲਦਾ ਇਹੋ ਜਿਹਾ ਟਮਾਟਰ ਦਾ। ਬਿਊਟੀ ਦੇਖ ਕਰਮ ਵਾਲੀ। ਹੂੰ ਠੀਕ ਹੈ ਬਾਈ। ਹੂੰ
ਮੂੰਹ ਦਾ ਸੁਨੱਖਪਣਾ ਦਿਖਾ ਬੱਚੇ ਦਾ।
ਸਹੀ ਗੱਲ ਆ, ਬਿਊਟੀਫੁੱਲ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਖਿੱਚ ਕੇ ਦੱਸ ਦਿਓ।
ਮੁੱਲ ਬਸ ਇਹਦਾ ਸਾਢੇ ਬਾਈ ਹਜ਼ਾਰ ਰੁਪਏ ਲੈ ਲਾਂਗੇ, ਕਰ ਦਾਂਗੇ।
ਮਾਨਤਾਨ ਠੀਕ ਆ, ਸਾਢੇ ਬਾਈ ਹਜ਼ਾਰ ਰੁਪਿਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਤੋ ਸਿੱਧਾ
ਪਰ ਸਹੀ ਆ, ਝੋਲੀ ਵੀ ਇੱਕ ਨੰਬਰ ਆ ਹਨਾ।
ਪੁੱਠਾ ਸਿੱਧੀ ਹੈ, ਰੀੜ੍ਹ ਦੀ ਹੱਡੀ ਤੋਂ ਲੈ ਕੇ ਪਲੇਨ ਬੱਚੀ ਹੈ। ਹਾਂ,
ਦੰਦੋਂ ਤਾਂ ਖੀਰ ਵੀ ਹੋ, ਛੋਟਾ ਬੱਚਾ ਹਜੇ ਤਾਂ।
ਦੰਦੋ ਦਾ ਆਪਾਂ ਤੈਨੂੰ ਕਹਿ ਵੀ ਅੱਠ ਤੋਂ ਸਾਢੇ ਅੱਠ ਮਹੀਨਿਆਂ ਦਾ ਉਹ ਕੋਈ ਨੌ ਦਾ ਵੀ ਨਹੀਂ ਕਹਿ ਸਕਦਾ।
ਹਾਂ ਉਮਰ ਹੀ ਛੋਟੀ ਆ ਨਾ ਬੱਚੇ ਦੀ।
ਹੋਰ ਦੱਸ,
ਓਕੇ ਬਾਈ। ਹੂੰ ਕੁਆਲਿਟੀ ਇੱਕ ਨੰਬਰ ਆ ਬਾਈ, ਉੱਤੋਂ ਪੱਧਰ ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਤੇ ਛੇਤੀ ਕਰਮ ਵਾਲੀ ਨੇ ਸੀਮਨ ਲੈਣਾ।
ਬਾਕੀ ਬੱਚੀ ਦਾ ਕੱਦ ਤੇ ਲੰਬਾਈ ਦੇਖ ਲੈ, ਲੈ
ਹੂੰ ਲੈ ਕਿਆ
ਚਾਰ ਸਵਾ ਚਾਰ ਫੁੱਟ ਬੱਚੀ ਦਾ ਕੱਦ ਹੋਣਾ।
ਠੀਕ ਆ।
ਹਾਂ,
ਹੂੰ ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਨਤਾਨ ਹੋ ਜਾਊਗਾ ਬਾਈ। ਅੱਗੇ ਆ ਗਿਆ ਦੋ ਨੰਬਰ ਤੇ ਵੈੜ, ਕਿਹੜਾ ਸੂਆ ਸੂਈ ਵੀ ਆ?
ਇਹ ਮੰਨ ਲਓ ਪਹਿਲਾ ਸੂਈ ਸੂਈ ਹੈ, ਦੂਜੇ ਨੂੰ ਮੰਨ ਲਓ ਵੀ ਅੱਜ ਮਾਲਕਾਂ ਦੇ ਦੱਸਣ ਮੁਤਾਬਕ ਆਪਣੇ ਕੋਲੇ ਦੋ ਦਿਨ ਹੋਇਆ ਇਹਨੂੰ।
ਹੂੰ
ਅੰਦਰ ਦੀ ਓਕੇ ਦੀ ਰਿਪੋਰਟ ਹੈ।
ਹੂੰ
ਪੰਦਰਾਂ ਤਰੀਕ ਦਾ ਇਸੇ ਦਾ ਟੀਕਾ ਭਰਾਇਆ ਹੈਗਾ।
ਓਕੇ।
ਅੱਜ ਹੋ ਗਈ ਚੌਵੀ ਤਰੀਕ, ਅੱਠ ਨੌਂ ਦਿਨ ਹੋ ਗਏ।
ਹੂੰ ਓਕੇ।
ਠੰਡੀ ਸੀਲ, ਨਿਆਣਾ ਪਾ ਲਓ ਤੇ ਚਾਹੋ ਨਾ ਪਾ ਲਓ, ਪਰ ਬੈੜ ਦੇ ਨੇੜੇ ਹੋਏ ਕਾਇਮ ਨਾ ਮਾਰਦੇ।
ਹੂੰ ਠੀਕ ਆ, ਠੀਕ ਆ।
ਬੈੜ ਦੀ ਲੰਮਾਈ ਇੱਕ ਨੰਬਰ ਹੀ ਇੱਕ ਨੰਬਰ।
ਕੁਆਲਿਟੀ ਤਾਂ ਬਾਹਲੀ ਆ ਹਨਾ। ਹੂੰ ਲੈ ਬਾਈ, ਥੋੜਾ ਬੜਾ ਕਰਮ ਵਾਲੀ ਦਾ ਬਹੁਤ ਚੰਗਾ ਥਣ ਇੱਕ ਨੰਬਰ ਆ। ਕਿੰਨਾ ਦੁੱਧ ਤਿਆਰ ਆ ਜੀ ਹੁਣ?
ਦੇਖੋ ਦੁੱਧ ਨੌਂ ਕਿਲੋ ਹੋਊ, ਅੱਠ ਕਿਲੋ ਮੰਨ ਕੇ ਦੇਵਾਂਗੇ, ਅੱਠ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ।
ਠੀਕ ਆ, ਠੀਕ ਆ। ਥਣ ਥੁਣ ਬਾਹਲਾ ਚੰਗਾ ਹਨਾ।
ਕਈ ਵਾਰੀ ਹੱਥ ਤੋਂ ਉੱਪਰਾ ਮਾੜਾ ਮੋਟਾ ਚੁਆਈ ਦਾ ਮਸ਼ੀਨ ਲਾ ਦੇ, ਹੱਥੀ ਚੋਲਾ, ਨਿਆਣਾ ਪਾਉਣ ਦੀ ਲੋੜ ਕੋਈ ਨਹੀਂ, ਪਾ ਲਓ ਤਾਂ ਕੋਈ ਪਰਵਾਹ ਨਹੀਂ।
ਹੂੰ ਠੀਕ ਆ। ਨਾੜਾ ਨੂੜਾ ਲੇਵੇ ਤੇ ਫੁੱਲ ਨੇ। ਠੀਕ ਆ ਬਾਈ, ਖੋਲ ਦੇ ਮੜੀ, ਤੋੜ ਕੇ ਦਿਖਾ ਦੇ ਬਾਈ।
ਹਾਂ,
ਫੁੱਲ ਬਰੀਟ, ਕੱਦ ਚੰਗਾ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਕੁਆਲਿਟੀ ਕੰਨੀ ਕੋਈ ਘਾਟ ਨਹੀਂ ਹੈ ਨਾ ਬਾਈ।
ਊਂ ਮਾੜਾ ਮੋਟਾ ਕੈਮਰੇ ਤੋਂ ਜੱਗ ਜੇ ਦੇਖੋ ਕਹਿ ਨਹੀਂ ਸਕਦੇ। ਮੈਂ ਕਿਹਾ ਇੱਕ ਨੰਬਰ ਇੱਕ ਚੀਜ਼ ਹੈ, ਜਿਹਨੇ ਪਾਲ ਲਈ ਨਾ ਯਾਦ ਰੱਖੂਗਾ ਅਗਲਾ ਵੀ ਹਾਂ ਚੀਜ਼ ਲਈ ਸੀ।
ਫੇਸ ਦੀ ਬਿਊਟੀ ਦੇਖੋ ਕਰਮ ਵਾਲੀ ਦੀ, ਕਿਆ ਬਾਤ। ਹੂੰ ਸਹੀ ਆ ਬਾਈ। ਫੁੱਲ ਕੱਦ ਦਾ, ਕੋਈ ਕੱਦ ਕੰਨੀ ਨਹੀਂ ਘਾਟ, ਥਣ ਲੇਵਾ ਇੱਕ ਨੰਬਰ ਆ ਬਾਈ। ਤੇ ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਚਵਾਈ ਦੇ ਮੌਕੇ, ਤੋਰਾ ਵੀ ਇੱਕ ਨੰਬਰ ਆ ਬਾਈ। ਮੈਂ ਕਹਿੰਦਾ ਵੱਛੀ ਪਾਲਣਾ ਕਿਤੇ ਠੀਕ ਆ ਯਾਰ ਹਨਾ।
ਮੈਂ ਗੱਲ ਖਰਚਾ ਕਰਦੀ ਲੈ
ਹਾਂ, ਨਾਲੇ ਤਾਂ ਆਪਦਾ ਖਰਚਾ ਚੱਕੋ। ਠੰਡੀ ਠੁੰਡੀ ਦੇਖੋ, ਨਾੜਾਂ ਨੂੜਾਂ ਤੇ ਸਫਾਈ ਲੇਵੇ ਦੀ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਤੇ ਫੇਸ ਦਿਖਾਉਂਦੇ ਆ ਕਰਮ ਵਾਲੀ ਦੀ, ਖੜਨੀ ਖੁੜਨੀ ਚੈੱਕ ਕਰਿਓ।
ਬਾਲੀ ਬਾਲੀ ਚੰਗੀ,
ਲੈ ਬਾਈ, ਬਿਊਟੀ ਦੇਖ ਕਿ ਨਹੀਂ ਬਾਈ,
ਰੰਗ ਹੀ ਬੜਾ ਪਿਆਰਾ ਲੱਗਿਆ ਵਾ।
ਸਹੀ ਆ।
ਕਹਿ ਦਿੰਦਾ
ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਆਪਾਂ ਸਾਢੇ ਸੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਕੋਈ ਚਾਲੀ ਨਹੀਂ ਬਿਆਲੀ।
ਚੱਕ ਬਾਈ, ਜਮਾਂ ਜਾਇਜ਼ ਮੁੱਲ ਆ, ਸਾਢੇ ਸੈਂਤੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਹਾਂ,
ਪਰ ਜਿੱਦੇ ਵੈੜ ਤਿਆਰ ਹੋ ਗਈ ਬਾਈ, ਦੱਸ ਦੇ ਕਿੰਨੇ ਰੁਪਈਆਂ ਦੀ ਆ,
ਉਹਦੇ ਉਹਦੇ ਅਗਲਾ ਮੂੰਹੋਂ ਮੰਗ ਲੇ, ਜੇ ਇਹੋ ਜਿਹੀ ਰੁੱਤ ਹੋਈ ਹੋਏ ਹਿਸਾਬ ਨਾਲ ਮੰਗ ਲੇ, ਤੇ ਪਰ ਅਗਲਾ ਮੰਗਣ ਦਿੰਦਾ ਨਹੀਂ।
ਮੰਗ ਲੈ ਉਹਦੇ। ਸਹੀ ਗੱਲ ਆ।
ਜਿਹੜਾ ਪਹਿਲਾ ਗਾਹਕ ਆ ਗਿਆ ਜੇ ਮੁੜ ਗਿਆ ਤਾਂ ਕਹਿ ਦੇ।
ਹੂੰ ਸਹੀ ਗੱਲ ਆ।
ਚੁਆਈ ਦੀ ਸਫਾਈ ਦਿਖਾ ਦਾਨੇ ਤੈਨੂੰ।
ਕਿਉਂ ਬਾਈ, ਨਾ ਤਾਂ ਕੱਦ ਕੰਨਿਓ ਘਾਟ ਆ ਤੇ ਪ੍ਰਿੰਟ ਇੱਕ ਨੰਬਰ ਆ, ਥਣ ਇੱਕ ਨੰਬਰ ਆ ਬਾਈ, ਤੇ ਬਿਊਟੀ ਪੱਖ ਮਿਲਕ ਪੱਖ ਫੁੱਲ ਚੰਗਾ।
ਹਾਂ, ਆ ਬਾਲਟੀ ਫੜਾਈ ਦੁੱਧ ਵਾਲੀ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ ਗਾ। ਮਾਰ ਦੇ ਬਾਈ ਧਾਰਾਂ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਆਏ ਤਾਂ ਭਾਵੇਂ ਨਿਆਣਾ ਨਾ ਵੀ ਪਾ ਤਾਂ ਵੀ ਨਹੀਂ ਪੈਰ ਚੱਕਦਾ।
ਹੂੰ ਠੀਕ ਆ।
ਇਹ ਵੀ
ਠੰਡੀ ਤਾਂ ਬਾਹਲੀ ਆ ਨਾ ਕਰਮ ਵਾਲੀ, ਚੋਣ ਦੇਖੋ ਕਰਮ।
ਜੇ ਇਹੀ ਜੀ ਬਾਹਰ ਨਹੀਂ ਠੰਡੀ ਹੋ ਹੋਰ ਕਿਹੜੀ ਹੋ।
ਹੂੰ ਖੜਦੀ ਖੁੜਦੀ ਦੇਖ ਬੈਠਦੀ ਹਨਾ, ਲੈ ਦੇਖੀ ਕਿਆ ਬਾਤ, ਇੱਕ ਨੰਬਰ ਚੋਣ ਆ ਹਨਾ, ਇੱਕ ਨੰਬਰ। ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਸਵਾਦ ਆਉਂਦਾ ਬਾਹਰ ਦਾ ਚੋਣ 'ਚ।
ਸਹੀ ਗੱਲ ਆ ਬਾਈ, ਬਿਊਟੀਫੁੱਲ ਆ। ਹੂੰ ਬਾਹਲੀ ਕੁਆਲਿਟੀ ਆ ਕਿ ਨਹੀਂ ਕਰਮ ਵਾਲੀ ਚ।
ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤ। ਜਿਵੇਂ ਮਰਜ਼ੀ।
ਇੱਕ ਗੱਲ ਹੋਰ ਹੈਗੀ ਆ ਵੀ ਬੰਦਾ ਸੋਚ ਸਮਝ ਕੇ ਮੁੱਲ ਲਾਵੇ, ਅਠਾਈ ਤੀਹ ਹਜ਼ਾਰ ਵਾਲਾ ਕੋਈ ਮੁੱਲ ਵੀ ਨਾ ਲਾਵੇ।
ਠੀਕ ਆ, ਠੀਕ ਆ, ਓਕੇ, ਠੀਕ ਆ ਬਾਈ,
ਹਾਂ, ਕਿਉਂ ਭਕਾਈ ਦਾ ਸਵਾਦ ਕੋਈ ਨਹੀਂ ਹੁੰਦਾ, ਫਾਇਦਾ ਨਹੀਂ।
ਸਹੀ ਗੱਲ ਆ ਬਾਈ। ਹੂੰ।
ਆਪਾਂ ਕੋਈ ਉਹ ਮੂੰਹ ਟੱਡਣ ਵਾਲੀ ਗੱਲ ਨਹੀਂ ਕਰੀ।
ਬਾਕੀ ਵੀਰੇ ਮਾਲ ਮੁੱਲ ਹੀ ਮੰਗਿਆ, ਕਿਉਂ ਬੈਠ ਜਿਵੇਂ ਆਪਾਂ ਸਿੱਧਾ ਕਹ ਲਈਏ ਕੋਠੇ ਜਿੱਡੀ ਬੈਠ ਆ ਕਿ ਨਹੀਂ ਬਾਈ?
ਹਾਂ, ਜਾਂ ਜਾਂ ਦੁੱਧ ਵਾਲਾ ਉਹਨਾਂ ਕੁ ਦੱਸਿਆ ਆਪਾਂ, ਕੋਈ ਐ ਨਹੀਂ ਵੀ ਬਾਰਾਂ ਕਿਲੋ ਦੱਸਤਾ।
ਹੂੰ। ਅੱਗੇ ਆ ਗਈ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ,
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ?
ਇਹ ਛਿੱਗੀ ਆ ਮੂੰਹੋਂ, ਇਹਦੇ ਮੰਨ ਲਓ ਵੀ ਮਾਲਕਾਂ ਦੇ ਦੱਸਣ ਮੁਤਾਲਕ ਅੱਜ ਚਾਰ ਦਿਨ ਰਹਿੰਦੇ ਆ, ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਓਕੇ। ਹੂੰ।
ਨੇੜੇ ਮਾਰ ਕੈਮਰਾ ਬੈਠ ਦੇ।
ਲੈ ਢਿੱਲ ਦੇਖ ਪਹਿਲਾਂ ਤਾਂ ਹਨਾ, ਕਿੰਨੀ ਢਿੱਲ ਪਈ ਆ ਲੈ ਹਨਾ, ਸਾਰੀਆਂ ਬਲ ਢਿੱਲਾਂ ਕੱਢੂ।
ਹਾਂ, ਬੱਤੀ ਕਿਲੋ ਦੁੱਧ ਪਲੂਣ ਦਾ ਕੱਢਿਆ ਵਾ ਬੱਚੀ।
ਹੂੰ। ਦੇਖੀ ਕਿੰਨੀ ਸੀਲ ਆ ਹਨਾ, ਮੌਜ ਨਾਲ ਖੜਦੀ ਆ ਕਰਮ।
ਹਾਂ, ਮੈਂ ਕਿਹਾ ਲੈ
ਲੈ ਜਿਵੇਂ ਮਰਜੀ ਬੈਠਾ ਰਹੇ।
ਐ ਚੱਕ ਲਾਂਦੀ ਆ ਲੱਤਾਂ ਵੀ ਲੈ ਚੋਲਾ ਦਿਖਾਉਂਦੀ ਐ ਵੀ ਹੈਗੀ ਆ ਕੁਛ।
ਹੂੰ, ਸਹੀ ਗੱਲ ਆ ਲੈ। ਹੂੰ, ਸਹੀ ਗੱਲ ਆ ਬਾਈ ਲੈ, ਕਿਆ ਬਾਤ ਆ। ਠੰਡੀ ਦਾ ਬਾਹਲੀ ਆ ਕਰਮ ਵਾਲੀ ਕਿ ਨਹੀਂ ਕਹਿਣਾ।
ਹੋਰ ਵੀ ਕਰਨਾ। ਇਕੱਤੀ ਕਿਲੋ ਦੁੱਧ ਪਲੂਣ ਦਾ ਕੱਢਿਆ ਹੋਇਆ, ਪੈਂਤੀ ਛੱਤੀ ਕਿਲੋ ਦੁੱਧ ਪਾ ਦੂ।
ਹੂੰ, ਓਕੇ, ਠੀਕ ਆ।
ਬਾਕੀ ਜੇ ਹੁਣ ਆਹ ਰੁੱਤ ਤੇ ਨਹੀਂ ਪਾਊ ਤੇ ਇੰਨੀ ਜਾਨ ਪ੍ਰਾਨ ਤੇ ਨਹੀਂ ਪਾਊ, ਫਿਰ ਪਾਊ ਵੀ ਕਦੋਂ?
ਹੂੰ, ਸਹੀ ਗੱਲ, ਸਹੀ ਗੱਲ।
ਚੱਲ ਪੁੱਤ ਚੱਲ,
ਬਿਊਟੀ ਇੱਕ ਨੰਬਰ ਤੇ ਚਮਕ ਫੁੱਲ, ਪਲੀ ਵੀ ਫੁੱਲ, ਪੂਰੀ ਜਾਨ ਵਾਲੀ, ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਤੇ ਠੰਡੀ ਇੰਨੀ ਕਾ ਮੌਜ ਨਾ ਕਰਮ ਵਾਲੀ ਖੜ ਜਾਂਦੀ ਆ, ਕੋਈ ਚੱਕਰ ਹੀ ਨਹੀਂ।
ਸਿੱਧੀ ਕਰ, ਚੱਲ ਪੁੱਤ, ਪੁੱਤ
ਲੈ ਤੋਰਾ ਚੈੱਕ ਕਰ ਲਓ, ਹਲੇ ਕੱਚੀ ਕੱਚੀ ਆ ਹਨਾ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ ਬਾਈ, ਕਿਆ ਬਾਤਾਂ ਹੀ ਆ ਕਿ ਨਹੀਂ ਬਾਈ?
ਚੱਲ ਪੁੱਤ ਚੱਲ। ਹਾਂਜੀ ਹਾਂ, ਹੈ ਦਿਨ ਲੈ ਜੂਗੀ। ਹਾਂਜੀ ਹਾਂ,
ਬਹੁਤ ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਆ, ਢਿੱਲ ਢੁੱਲ ਬਾਹਲੀ ਪਈ ਆ ਹਜੇ। ਲੈ
ਮੈਂ ਕਿਹਾ ਬੱਚੀ ਤੋਂ ਤੂੰ ਐ ਮੰਨ ਲੈ ਵੀ ਜਦੋਂ ਐ ਅੱਡ ਇੱਥੇ ਬਣਾ ਜਾਣਾ ਬੱਚੀ ਨੂੰ, ਐ ਮੜਕ ਨਾਲ ਤੁਰਨਾ ਪੈਣਾ, ਪੈਰ ਚੱਕ ਕੇ ਵੀ ਲੇਵਾ ਹੈਗਾ ਮੇਰੇ ਥੱਲੇ।
ਸਾਰੀਆਂ ਢਿੱਲਾਂ। ਹੂੰ, ਠੀਕ ਆ। ਲੈ ਹੂੰ, ਥਣ ਬਹੁਤ ਬਹੁਤ ਚੰਗਾ ਥਣ ਲੱਗਿਆ ਬਾਈ, ਬਿਊਟੀ ਇੱਕ ਨੰਬਰ, ਠੰਡੀ ਠੰਡੀ।
ਹਾਂ, ਜਿਹਨੇ ਦੋ ਰੱਖਣੀਆਂ ਇੱਕ ਰੱਖ ਲੈ, ਅੱਗੇ ਸੀਮਨ ਵੀ ਬਹੁਤ ਚੰਗਾ ਲੱਗਿਆ।
ਹੂੰ, ਸਹੀ ਆ, ਠੀਕ ਆ, ਜਿਹੜੇ ਤੋਂ ਗੱਭਣ।
ਹਾਂ,
ਹੂੰ, ਚੰਗੇ ਰਿਕਾਰਡ ਵਾਲੀ ਆ, ਕੁਆਲਿਟੀ ਫੁੱਲ ਆ, ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਮੌਜ ਨਾਲ ਖੜੀ, ਬੜੇ ਠੰਡੇ ਸੁਭਾਅ ਦੀ ਆ ਨਾ।
ਬਾਕੀ ਲੈ ਕੋਈ ਪਰਵਾਹ, ਖੁੱਲੀ ਖੜੀ ਹੈ। ਹਾਂ, ਬੜਾ ਮਤਾ ਚੰਗਾ, ਜਿਹੜਾ ਲੈ ਗਿਆ ਬੰਦਾ ਯਾਦ ਰੱਖੂਗਾ ਵੀ ਜਾਨਵਰ ਲਿਆ ਸੀ ਤੇ ਇਹ ਜੇ ਜਾਨਵਰ ਤੋਂ ਬੱਚੇ ਲੈਣ ਦਾ ਵੀ ਸਵਾਦ ਆ ਜਾਂਦਾ।
ਲੈ ਹੂੰ, ਲੈ ਚੱਲ ਬਈ ਕਰਨੇ, ਸਵਾਦ ਆ ਜਾਂਦਾ ਬਈ। ਤੇ ਮੁੱਲ ਫਿਰ ਜਾਇਜ਼ ਕੀ ਰਹੂਗਾ?
ਮੁੱਲ ਜਾਇਜ਼ ਅੱਜ ਗੱਭਣ ਦੇ ਹਿਸਾਬ ਨਾਲ ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਕੋਈ ਚਾਲੀ ਨਹੀਂ ਕੋਈ ਪੰਤਾਲੀ ਨਹੀਂ।
ਹੂੰ, ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਚੱਲ ਪੁੱਤ,
ਵੈੜ ਚੰਗੀ ਆ ਬਾਈ, ਪੂਰੀ ਨਿੱਗਰ ਨਰੋਈ ਆ ਕਿ ਨਹੀਂ?
ਹੈਵੀ ਆ, ਪੂਰਾ ਹੈਵੀ ਵਜਨ ਆ ਬੱਚੀ ਦਾ।
ਹਾਂ, ਫਾਰਮ ਵਾਲੀ ਬਰੀਡ ਆ ਯਾਰ,
ਹਾਂ, ਫਾਰਮ ਦੀ ਆ ਪਾਣੀ। ਚੱਲ ਚੱਲ ਪੁੱਤ,
ਹਲੇ ਤਾਂ ਦਿਨ ਪਏ ਆ, ਜਿੱਦੇ ਵੈੜ ਤਿਆਰ ਹੋ ਗਈ ਦੱਸੂਗੀ ਕਿ ਨਹੀਂ ਬਈ?
ਨਹੀਂ ਖਾਲੀ ਦਾ ਹੂੰ ਦੱਸੂਗੀ,
ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਦਿਖਾਉਂਦੀ ਹੈ ਨਾ, ਪੂਰਾ ਪੰਡ ਵਾਲਾ ਲੈਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੋਹਣਾ ਗਾ ਬਾਈ।
ਸੱਪਣ ਬਣਾ ਦੇ ਬੈਠ ਤੇ, ਅਗਲਾ ਕਹਿ ਤਾਂ ਹਰੇਕ ਹੀ ਦਿੰਦਾ।
ਸਹੀ ਗੱਲ ਆ ਬਾਈ। ਹੂੰ, ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।